ਲੱਗੀ ਮੋਹਰ?
ਕੀ ਹੋ ਗਿਆ?
ਨਹੀਂ ਨਹੀਂ, ਉਹ ਆ ਗਿਆ, ਉਹ ਦੇ ਆਂਦਾ।
ਲੋ ਬਾਈ, ਲੱਗ ਗਏ ਉੱਲੇ ਵੱਜਣ, ਮਾਰਤੇ ਉੱਲੇ ਬਾਈ।
ਉਹ ਪਿੰਡ ਵਾਲਾ ਕਬੂਤਰ ਦੇਖ ਲਿਓ ਵੀਰ ਇੱਕ।
ਚੱਲ ਖਾਇਆ ਜਾ, ਲਿਖਾ ਦੇ, ਲਿਖਾ ਦੇ। ਤੈਨੂੰ ਮੈਂ ਪਹਿਲਾਂ ਕਿਹਾ ਤਾਂ ਹੈਗਾ ਤਾ।
ਦੇਖ ਲੈ ਮਾੜੇ ਬਹੁਤ। ਨਾਲੇ ਲਿਖਾ ਦੇ ਨਾਲੇ।
ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ। ਚੱਲ ਲਿਖਾ ਦੇ ਬਾਈ,
ਰੋਕੀ ਆ ਲਾਈ ਇਹਦੇ ਮਾੜੀ।
ਬਾਅਦ ਦਿਖਾ ਦਊਂਗੇ ਨਾ ਉਹਨੂੰ ਰੰਗ। ਇੱਧਰ ਮੈਨੂੰ ਰੰਗ ਦਿਖਾ ਦੇ, ਪੱਲਾ ਖੋਲ ਕੇ ਰੰਗ ਦਿਖਾ ਦੇ।
ਲੈ ਵੀਰੇ, ਆ ਰੰਗ ਦਾ ਲਾਲ ਸਾਤਾ ਹੈ, ਕੱਛ ਜੀ ਮੈਂ ਲੱਗਿਆ ਹੋਇਆ ਵੈਸੇ ਤਾਂ, ਇੱਧਰ ਵੀ ਕੱਛ ਮੈਂ ਟਿੱਕਾ ਆ ਤੇ ਕੰਡ ਹਰਾ ਹੈ।
ਠੀਕ ਆ, ਠੀਕ ਆ,
ਬੱਚਾ ਹੈਗਾ ਇਹ ਕਮੰਡਲਾ ਹੈ, ਸ਼ਾਖਾ ਕਮੰਡਲਾ ਦੇਖੋ।
ਬ ਬਾਅਦ 'ਚ ਦਿਖਾ ਦੂੰਗੇ ਨਾ ਉਹਨੂੰ। ਠੀਕ ਆ,
ਹੂੰ, ਇਹ ਫੋਨ ਪਰ ਬਾਅਦ ਚ ਦਿਖਾ।
ਠੀਕ ਆ, ਠੀਕ ਆ, ਮੈਂ ਬਣਾ ਲਈ ਬਾਈ, ਬਣਾ ਲਈ, ਮੈਂ ਦਿਖਾ ਦੂੰਗਾ ਬਾਅਦ 'ਚ ਯਾਰ ਫਿਰ ਉਹਨੂੰ।
ਉਹ ਗੱਬੇ ਬੋਤਲ ਵਾਲਾ।
ਹਾਂ ਹਾਂ ਦਿਖਦਾ ਹੀ ਪਛਾਣੇ ਆ, ਵੀਡੀਓ ਬਣਾ ਲਈ।
ਹਾਂ, ਮੈਂ ਬਣਾ ਲਈ, ਬਣਾਤੀ ਮੈਂ ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਭਰਾਵਾਂ ਦੇ? ਤੇ ਵੀਰ ਅੱਜ kabutarbazi ਦੇ ਵੀ ਆਪਣਾ ਕਬੂਤਰ ਇੱਕ ਆਇਆ ਤੇ ਚਾਚੇ ਦਾ ਕਬੂਤਰ ਆਇਆ ਇੱਕ, ਤੇ ਚਾਚਾ ਤਾਂ ਨਾ ਹੀ ਆ ਸਕਿਆ, ਫਿਰ ਉਹਨੇ ਨਾਲ ਹੀ ਭੇਜਤਾ। ਤੇ ਇੱਧਰ ਬਿੰਦੂ ਬਾਈ ਆ ਪਿੰਡ ਤੋਂ, ਕਿਉਂਕਿ ਬਾਈ ਆਪਣੇ ਤਿੰਨਾਂ ਦੇ ਕਬੂਤਰ ਛੁੱਟੇ ਅੱਜ ਉਰੇ, ਤੇ ਨਾਲ ਕੱਲੂ ਦਾ ਕਬੂਤਰ ਆਇਆ ਵਾ ਅਮਨ ਸੇਹੜੀ, ਉਹ ਵੀ ਆਏ ਵੇ ਆ ਉਰੇ।
ਬਾਈ ਕਿਆ ਹਾਲ ਆ? ਹਾਂ ਬਾਈ ਠੀਕ ਆ, ਠੀਕ ਹੈ ਠੀਕ ਹੈ
ਹੋਰ ਕਾਇਮ ਆ? ਤੇ ਬਾਈ ਮਿਲਦੇ ਆ ਫਿਰ ਆਪਾਂ ਥੋੜ੍ਹੇ ਟਾਈਮ ਬਾਅਦ ਤੇ ਕਰਦੇ ਗੱਲਬਾਤ ਹੋਰ ਵਧੀਆ ਕੋਈ ਹੈ ਨਾ, ਤੇ ਵੀਰ ਵੀਰ ਅੱਗੇ ਮਿਲਦੇ ਆ ਨਾਲੇ।
ਠੀਕ ਹੈ ਠੀਕ ਹੈ ਠੀਕ ਹੈ ਬਾਈ। ਦੱਸ ਦੇ ਨਾਲੇ ਕਿੰਨੇ ਕਬੂਤਰ ਉੜੇ ਤੁਹਾਨੂੰ ਹਨਾ।
ਹਾਂ ਹਾਂ, ਕਬੂਤਰਾਂ ਬਾਰੇ ਕਾਪੀ ਵਾਲੇ ਦੱਸ।
ਬਾਈ ਕਾਪੀ ਵਾਲਿਆਂ ਨਾਲ ਕਰਦੇ ਗੱਲ।
ਹਾਂਜੀ।
ਪੱਲੇ ਖੋਲ ਕੇ ਦਿਖਾ ਦੇ ਮਾੜੇ ਜਿਹੇ।
ਪੰਜਾਹ ਤੇ ਪਲੱਸ ਹੋ ਗਏ ਜੀ।
ਠੀਕ ਆ।
ਨਾਮ ਗੋਪੀ ਆ ਜੀ।
ਗੁਰਵਿੰਦਰ ਆ ਵੀਰੇ ਮੇਰਾ ਇੰਟਰਵਿਊ।
ਹਾਂਜੀ।
ਠੀਕ ਹੈ ਵੀਰੇ।
ਕਿੰਨੇ ਕਬੂਤਰ ਛੁੱਟੇ ਵੀਰੇ?
ਪੰਜਾਹ ਤੇ ਪਲੱਸ ਛੁੱਟ ਗਏ ਜੀ।
ਠੀਕ ਹੈ ਠੀਕ ਹੈ। ਆਪਣੀ ਐਂਟਰੀ ਕਿੰਨੀ ਰੱਖੀ ਵੀਰੇ?
ਬਾਰਾਂ ਸੌ ਰੱਖੀ ਵੀ ਹੈ ਜੀ।
ਠੀਕ ਹੈ ਜੀ।
ਉਹ ਛੁੱਟ ਗਏ, ਪਿੰਡ ਵਾਲਿਆਂ ਦੇ ਵੀ ਛੁੱਟ ਗਏ ਜੀ।
ਬੈਰੀ ਆ ਗਈ ਬਾਈ, ਬੈਰੀ ਆ ਗਈ ਬਾਈ, ਬੈਰੀ ਬੈਰੀ ਆ ਗਈ ਬਾਈ, ਬੈਰੀ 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 ਪਹੁੰਚ ਗਈ ਸੱਜ ਰਹੀ ਆਪਣਾ ਪ੍ਰਦਰਸ਼ਨ ਦਿਖਾਣ। ਹਾਂ ਫਿਰ ਇੱਕ ਹੋਰ ਆ ਗਈ ਬਾਈ, ਦੋ ਆ ਗਈਆਂ। ਕਾਲੇ ਟੀਸੇ ਵਾਲਾ, ਕਾਲੇ ਟੂ ਕਾਲੀ ਪੂੰਛ ਵਾਲਾ ਬਾਈ ਲੈ ਗਈ ਬਈ ਬੈਰੀ, ਬੈਰੀ ਲੈ ਗਈ, ਇੱਕ ਕਬੂਤਰ ਲੈ ਗਈ ਬਾਈ। ਪੈ ਗਈ ਸਾਜਰੀ ਬੈਰੀ, ਇੱਕ ਕਬੂਤਰ ਲੈ ਗਈ।
ਇੱਕ ਦੋ ਐ ਇਕੱਠੀਆਂ ਆ ਜਾਂਦੀਆਂ ਹੁਣ ਦੇਖ ਕੇ ਜੋੜਾ ਸਾਲੇ। ਅੱਜ ਆਈ ਆ, ਹਫਤੇ ਬਾਅਦ ਚੋਂ।
ਇਹਨੂੰ ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰ ਅੱਜ ਭਰਾਵਾਂ ਦਾ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਲਓ ਜੀ ਬਾਈ ਹੁਣੀ ਪਹੁੰਚੇ ਅੱਜ ਬਾਈ ਸਾਰੇ। ਆ ਦੇਖੋ ਆ ਬੈਠੇ ਬਾਈ ਨੇ ਛੱਡ ਤੇ ਬਾਈ, ਬੈਕ ਕੈਮਰੇ ਨਾਲ ਦਿਖਾਉਂਦੇ ਆ ਤੁਹਾਨੂੰ ਹਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ। ਹੋਰ ਠੀਕ ਠਾਕ ਬਾਈ?
ਦਿੱਲੀ ਵਾਲਿਆਂ ਨੂੰ ਕਹਿਣਾ
ਛੱਡ ਤੇ ਅਸੀਂ ਕਬੂਤਰ। ਇੱਧਰ ਸੁੱਖਾ ਬਾਈ ਵੀ ਪਹੁੰਚ ਗਿਆ ਅੱਜ।
ਛੱਡਤੀ ਅੱਜ ਸੀਜ਼ਨ ਦੀ, ਆਪਣੀ ਸੀਜ਼ਨ ਦੀ ਪਹਿਲੀ ਬਾਜੀ। ਬਾਕੀ ਬਿੰਦੂ ਬਾਈ ਨੇ ਤਾਂ ਬਾਈ ਪਹਿਲਾਂ ਛੱਡ ਲਿਆ, ਦੋ ਤਿੰਨ ਬਾਜੀਆਂ, ਦੋ ਬਾਜੀਆਂ ਦੇਖ ਚੁੱਕਿਆ। ਤੀਹ ਬਾਜੀ ਬਾਈ, ਹਾਂ ਬਾਈ ਦੀ ਤੀਹ ਬਾਜੀ ਆ ਆਪਣੀ ਬਾਈ, ਹਲੇ ਫਸਟ ਆ, ਪਹਿਲੀ ਬਾਜੀ ਛੱਡੀ ਆ। ਦੇਖੋ ਮਹਾਰਾਜ ਕਿਆ ਕਰਦਾ ਅੱਜ ਹਨਾ, ਆਪਣੇ ਵੱਲੋਂ ਪੂਰੀ ਉਹ ਤੀ ਬਾਈ। ਆ ਵੀ ਮੁੰਡਾ ਵੀ ਆਪਣੇ ਪਿੰਡ ਦਾ ਕੱਲੂ, ਮਾਲਾ ਦੇ ਨਾਂ ਪਰ ਕਬੂਤਰ ਛੱਡਿਆ ਵਾ। ਆਪਣੇ ਇੱਕ ਦੋ ਤਿੰਨ ਚਾਰ ਪੰਜ, ਪੰਜ ਕਬੂਤਰ ਬਈ ਆਪਣੇ ਛੱਡੇ ਵੇ ਆਪਾਂ ਮਾਲਾਂ ਦੇ। ਦੇਖਦੇ ਆ ਬਾਈ, ਕਰਦੇ ਆ ਕਾਪੀ ਵਾਲੇ ਨਾਲ ਵੀ ਗੱਲਬਾਤ, ਕਿਆ ਬਣਦਾ ਹਨਾ। ਮਾਹੌਲ ਪੂਰਾ ਵਧੀਆ ਹੈ। ਆਹ ਦੇਖੋ
ਉਹ ਢਿੱਡ ਵਾਲਾ। ਉਹ ਤੇਰੀ ਭੈਣ ਨੂੰ ਤੇਰੀ ਨੂੰ
ਭੈਣ ਚੋ
ਆਹ ਸਾਲਾ ਮਾੜਾ ਕੰਮ ਆ ਕਬੂਤਰ ਇੱਥੇ ਪਊ ਫੇਰ। ਉਹਦਾ ਕਬੂਤਰ ਪਤਾ ਨਹੀਂ ਭੈਣ ਲੈਣਾ ਵਾਲਾ ਦਾ।
ਇਹ
ਨਾ ਨਾ ਫੇਰ ਘੁੰਮੂਗੀ, ਇਹਨਾਂ ਭਾਈ ਜਾਣਾ ਉਹਨੇ, ਇਹਨਾਂ ਭਾਈ ਜਾਣਾ, ਇਹਨਾਂ ਭਾਈ ਜਿਹੜੇ ਆ ਕੇ ਬੱਸ ਬੋਗਦੇ ਨੇ।
ਸਾਲੀ ਸਿਰ ਪਰੇ ਫਿਰਦੀ ਭੈਣ ਚੋਦ। ਕਿਹੜਾ ਹੁੰਗਾ ਸ਼ਿਕਾਰ ਇਹਦਾ? ਹੋ ਗਈ ਸਿੱਧੀ
ਉੱਪਰ ਚੜਾਊਗੀ, ਉੱਪਰ ਚੜਾ ਕੇ ਨਾ ਫੇਰ ਆ ਲੈ ਕੇ ਜਾਂਦੀ ਆ।
ਭੈਣ ਚੋ, ਖਾ ਕੇ ਵੀ ਆ ਗਈ, ਚਿਕਨ ਡਿਨਰ ਕਰ ਵੀ ਆਈ ਇਹ।
ਇਹਨੇ ਕਿਤੇ ਮੰਗ
ਆਹ ਦੇ ਇੱਕ ਹੋਰ ਫਿਰ ਉਹ ਉੱਪਰ ਤੋਂ ਉਹ ਫਿਰਦੀ ਇੱਕ, ਉਹ ਵੀ ਪੈ ਗਈ, ਉਹ ਗਿਰ ਗਿਆ ਕਬੂਤਰ।
ਉਹੀ ਆ, ਉਹੀ ਆ।
ਉਹੀ ਆ ਭੈਣ
ਦੇ ਲੜਨਾ ਡਰਾਤਾ
ਆ ਕਬੂਤਰ ਡਰ ਗਿਆ।
ਤੇਰੀ ਭੈਣ ਨੂੰ।
ਆ ਕਬੂਤਰ ਪੈਣ ਤੋਂ ਕਬੂਤਰ
ਹੈ ਦੂਈ ਉੱਪਰ ਆ। ਆ ਬਿੰਦਰੇ ਵਾਲਾ ਕਬੂਤਰ ਉੱਪਰ ਵਾਲੀ ਨਹੀਂ ਹੈਗੀ ਇੱਧਰ ਨੂੰ ਗਈ ਇੱਕ, ਨਾ ਨਾ ਇੱਕ ਇੱਧਰ ਨੂੰ।
ਹਾਂ।
ਆਪਣੇ ਵਾਲਾ ਵਜ੍ਹਾ ਚੱਕ ਲਿਆ, ਆਪਣੇ ਵਾਲਾ ਵਜ੍ਹਾ ਚੱਕ ਲਿਆ।
ਹੈ ਆਪਣੇ ਵਾਲਾ
ਸੱਜੀ ਸਾਈਡ ਇਹਦੇ ਵੀ ਉਹੀ ਆ। ਮੋਟਰਸਾਈਕਲ ਸਟਾਰਟ ਕਰ ਲੈ, ਇੱਧਰ ਨੂੰ ਜਾਣਾ ਇਹਨੇ। ਭੈਣ ਦੀ ਲੰਨ, ਉਹ ਦੋ ਆ ਗਈਆਂ।
ਚੱਕ ਲਿਆ ਸਾਲੀ ਨੇ, ਆਹ ਲੈ ਗਈ ਉਹ।
ਗਿੱਧਾ ਪਵਾਤਾ ਭੈਣ ਤਾਕਤ ਆ, ਉਹੀ ਵਜ੍ਹਾ ਚੱਕ ਲਿਆ।
ਹੈ
ਭੈਣ ਯਾਰ ਬੰਬ ਮੁਝ ਲਾ ਦੋ ਯਾਰ।
ਇਹ ਸਾਲਾ ਕਿਹੜਾ ਲੈ ਗਈ, ਦੇਖ ਕੇ ਆਣਾ ਪੈਣਾ ਚਾਹੀਦਾ।
ਮੋਟਰਸਾਈਕਲ ਵੀ ਨਹੀਂ ਹੈਗਾ, ਵਜਨ ਨਿਗਾ ਮਾਰ।
ਭੈਣ ਚੋ ਬਾਈ ਚਾਬੀ ਲੈ ਗਿਆ ਉਹ ਮੋਟਰਸਾਈਕਲ।
ਪਾੜਤਾ ਕਿਹੜਾ ਪਾੜਤਾ?
ਸਾਲੀ ਜਾਂਦੀ ਹੋਈ ਹੈਗੀ, ਕਿੰਨੇ ਅਟੈਕ ਕਰ ਗਈ।
ਚਲਾ ਦੋ ਯਾਰ। ਆ ਆ ਕਿਹੜੇ ਚ ਵੱਜਿਆ ਕਾਮਯਾਬ ਥੋੜੀ ਹੋਣਾ ਕਬੂਤਰ ਉਹ।
ਲੈ ਉਹ ਤਾਂ ਗਿਆ।
ਜਾਂ ਡਰ ਕੇ ਤੁਰ ਜੂ।
ਆ ਆ ਗਈ,
ਆ ਕਬੂਤਰ ਬਹੁਤ ਭੰਨਤੇ ਉਹਨੇ ਹੱਲੇ, ਆ ਕਬੂਤਰ ਡਰਾਤਾ।
ਆ ਗਈ, ਫੇਰ ਆ ਗਈ, ਆ ਆ ਗਈ ਸਾਲੀ।
ਹਾਂ ਮੁੜਦਾ ਨਹੀਂ ਯਾਰ, ਡਰਤਾ ਜਾਂਦਾ।
ਸਾਲੀ ਜਾਂਦੀ ਵੀ ਨਹੀਂ ਭੈਣ ਚੋਦ।
ਹਜੇ ਕਿਹੜਾ ਜਾਂਦੀ ਐ।
ਆ ਵਾਹਿਗੁਰੂ।
ਉਹ ਬਾਈ ਟਾਈਮ ਵਾਲੇ ਟਾਈਮ ਮਨਰਾਜ ਲੁੜਕੀ ਬਾਈ ਟਾਈਮ ਆ। ਕਾਲਾ ਪੂਨੀਆ ਟਾਈਮ ਆ। ਅਮਨੀਤ ਰੋਲੂ ਮਾਜਰਾ ਟਾਈਮ ਆ ਵੀਰੇ। ਮੋੜ ਪੂਨੀਆ ਟਾਈਮ ਆ। ਕੋਈ ਨਹੀਂ ਵੀਰੇ, ਦਿਖਾ ਦੀ, ਹਲੇ ਰੰਗ ਨਹੀਂ ਕਲੀਅਰ ਹੋਇਆ।
ਟਾਈਮ ਲੱਗਿਆ ਵਾ ਬਾਈ ਕਬੂਤਰਾਂ ਪਰ।
ਕਰਾਇਓ ਚੀਨਾ ਆਨੰਦਪੁਰ ਟਾਈਮ ਆ।
ਬੋਲ।
ਗੋਸ਼ੀ ਨਿਊਆ ਟਾਈਮ ਆ। ਉਸਨੇ ਆਉਂਦੇ ਸੱਜੀ ਕੱਛ ਹਰੀ ਵਾਲਾ ਟਾਈਮ ਆ। ਬਿੰਦਰਾ ਗੱਗੜਾ ਵਾਲਾ ਟਾਈਮ ਆ। ਸੁੱਖਾ ਮਾਲਾ ਟਾਈਮ ਆ ਵੀਰੇ।
ਆ ਗਿਆ ਆ ਗਿਆ।
ਬਸ ਵੀਰੇ ਇੰਨੇ ਕਬੂਤਰਾਂ ਦਾ ਟਾਈਮ।
ਦਸ ਦਸ ਤੇ ਟਾਈਮ ਆ।
ਠੀਕ ਆ ਹੁਣ ਵੀਰੇ।
ਆ ਕੱਚ ਕੰਡ ਡੰਡੇ ਵਾਲਾ ਕਬੂਤਰ ਸਹੀ ਕਰਦੇ ਆ ਗਿਆ। ਕੰਡ ਡੰਡੇ ਵਾਲਾ, ਕੰਡ ਡੰਡੇ ਵਾਲਾ ਵੀ ਸਹੀ ਕਰਦੇ ਲਾਲ ਕੰਡ ਹਰੇ ਡੰਡੇ ਵਾਲਾ।
ਕਿਹੜੇ ਕਬੂਤਰ ਲੱਗੇ ਹੋਏ? ਦੋਨੇ ਦੋਨੇ ਸੁੱਖੇ ਨਾਮ ਲਿਖਾਏ ਵੇ।
ਹੂੰ।
ਕਿਆ ਨਾਮ ਪਾ ਕਬੂਤਰ ਇਹਦਾ ਟਾਈਮ ਬੋਲਿਆ
ਕੱਲੂ ਮਾਲਾ ਨਾਮ ਤਾਂ ਨਹੀਂਗਾ ਸੁੱਖ ਜਿਹੜਾ ਸੁੱਖ ਵਾਲਾ।
ਬਾਈ? ਟਾਈਮ ਬੋਲਦਾ ਉਹ ਸੁਣੋ।
ਸੁੱਖੇ ਵਾਲੇ ਦਾ ਕਿਹੜਾ ਕਬੂਤਰ ਦਾ ਟਾਈਮ ਲੱਗਿਆ ਵਾ? ਦੋ ਛੱਡੇ ਵੀ, ਇੱਕ ਤਾਂ ਸਹੀ ਆ।
ਕਿਆ ਨਾਮ ਹੈ ਬਈ?
ਸੁੱਖਾ ਸੁੱਖਾ ਮਾਲਾ ਇੱਕ ਕਬੂਤਰ ਦਾ ਟਾਈਮ ਦੱਸਿਆ ਵਾ।
ਹਾਂ, ਮਾਲਾ ਦਾ ਇੱਕ ਤਾਂ ਤੇਰਾ ਸਹੀ ਹੈ।
ਹੂੰ, ਇੱਕ ਸਹੀ ਆ।
ਪਿੱਛੇ ਵਾਲਾ ਐਂਡ ਵਾਲਾ ਦੇਖ ਲੈਣਾ, ਐਂਡ ਵਿੱਚ ਲਿਖਿਆ ਤਾਂ।
ਐਂਡ 'ਚ ਬੋਲਿਆ ਸੁੱਖਾ ਮਾਲਾ।
ਵੀਰੇ।
ਹਾਂ, ਇਹ ਸੁੱਖਾ ਮਾਲਾ ਥੱਲੇ ਵਾਲਾ ਕਿਹੜਾ ਏ?
ਹਾਂ,
ਬਵੰਜਾ ਨੰਬਰ। ਢਿੱਡ ਟੀ ਲੱਗੀ ਢਿੱਡ।
ਖੱਬਾ ਸਾਦਾ ਫਿੱਕਾ ਲਾਲ, ਸੱਜੀ ਕੱਛ 'ਚ ਟਿੱਕਾ ਲਾਲ।
ਠੀਕ ਹੈ। ਦਿਖਾਈ ਵੀਰੇ।
ਗਗਨਦੀਪ ਯੂਕੇ,
ਗਗਨਦੀਪ ਯੂਕੇ ਵਾਲੇ ਦਾ ਵੀਰੇ ਟਾਈਮ ਹੋ ਗਿਆ।
ਬੰਦੇ ਬੰਦੇ ਕਰਦੇ ਕਹਿੰਦਾ ਜੱਗੀ ਕਹਿੰਦਾ ਮੈਨੂੰ ਸੋਚਣਾ ਹੀ ਨਹੀਂ ਕੁਛ।
ਬੋਲ ਦੇ। ਛੋਟੂ ਲਟੇੜੀ ਵੀਰੇ, ਟਾਈਮ ਹੋ ਗਿਆ।
ਠੀਕ ਹੈ, ਠੀਕ ਹੈ।
ਵਿੱਕੀ ਜਵੰਦਾ, ਵਿੱਕੀ ਜਵੰਦਾ ਵੀਰੇ, ਟਾਈਮ ਹੋ ਗਿਆ। ਪੈਨ ਤਾਂ ਭੈਣ ਚੋਦਾ ਚੱਲਦੀ ਪਿਆ ਲੈ।
ਲਾੜਾ ਫਿਰ।
ਆ ਫੜੀ ਹੋਈ
ਹਾਂ ਹਾਂ, ਉਹ ਤਾਂ ਚੱਲਦਾ ਉੱਧਰ ਕਾਪੀ ਤੇਰੀ ਬੋਲਦੀ।
ਕਾਦੇ ਬਾਜੀ ਹੁਸਨ ਆਉਣ ਦਾ ਟਾਈਮ ਆ। ਠੀਕ ਆ ਛਾਲੇ ਪਰ ਆਇਆ ਫਿਰ ਤੂੰ।
ਸੁੱਖਾ ਮਾਲਾ, ਸੁੱਖਾ ਮਾਲਾ ਟਾਈਮ ਆ।
ਤੁਸੀਂ ਬਾਜੀ ਪਹਿਲਾਂ
ਸੋਨੂ ਜੈ ਸਿੰਘ ਵਾਲਾ, ਰਾਜੂ ਮਰੰਡਾ। ਇਹ ਟਾਈਮ ਹੈ ਵੀਰੇ ਇਹਨਾਂ ਦਾ ਦੋ ਪੰਤਾਲੀ ਤੇ ਟਾਈਮ ਹੈ ਵੀਰੇ।
ਕਿੰਨੇ ਕਬੂਤਰਾਂ ਪਰ?
ਜਾ ਕੇ ਆਪਣਾ ਚੈੱਕ ਕਰਾ ਦਿਓ।
ਹਾਂ, ਤੇ ਬਾਜੀ ਬਾਈ ਬੰਦਿਆਂ ਨੇ ਸਾਫ ਸੁਥਰੀ ਕਰਾਈ ਹੈ ਤੇ ਆਪਾਂ ਨੇ ਵੀ ਆਪਣੀ ਇਮਾਨਦਾਰੀ ਦਿਖਾਈ ਹੈ ਵਿੱਚ, ਕਿਉਂਕਿ ਬਾਈ ਕਬੂਤਰ ਜਦੋਂ ਨਹੀਂ ਦਿਖਿਆ ਤਾਂ ਹਨਾ ਮੇਰੇ ਤੇ ਉਧਰ ਘਟਾ ਹੋ ਗਿਆ, ਉਧਰ ਕਬੂਤਰ ਆ ਗਿਆ ਤਾਂ ਚੱਲ ਰਿਹਾ, ਜਾਣੀ ਕਿ ਹਜੇ ਵੀ ਜਾਣੀ ਕਿ ਅਗਲੀ ਉਹ ਕੋਈ ਗੱਲ ਨਹੀਂ, ਦੁੱਖ ਨਹੀਂ ਹੈਗਾ, ਖੁਸ਼ੀ ਹੈ ਕਿਉਂਕਿ ਕਬੂਤਰ ਉੱਡ ਰਿਹਾ। ਅਗ- ਅਗਲੀ ਵਾਰ ਕਿਤੇ ਬਾਜੀ ਹੋਈ ਉੱਥੇ ਛੱਡ ਲਾਂਗੇ, ਠੀਕ ਆ, ਜਦ ਤੱਕ ਸ਼ਾਇਦ ਬਹਿਰੀ ਪੈਣੀ ਵੀ ਘੱਟ ਹੋ ਜਾਵੇ। ਤੇ ਬਾਈ ਕਬੂਤਰ ਵਧੀਆ ਉੱਡਦਾ ਆਪਣਾ, ਤੇ ਹੁਣ ਵੀ ਤੁਹਾਨੂੰ ਦਿਖਾਉਂਦੇ ਆ, ਲਾਈਵ ਦਿਖਾਉਂਦੇ ਆ ਆਪਾਂ, ਕਿਉਂਕਿ ਝੂਠ ਵਾਲੀ ਕੋਈ ਗੱਲ ਨਹੀਂ ਹੈਗੀ। ਕਬੂਤਰ ਫਿਰਦੇ ਆ ਉਹ ਤਿੰਨ ਚਾਰ, ਉਹਨਾਂ ਦੇ ਪਿੱਛੇ ਆ ਪਿਛਲਾ ਕਬੂਤਰ ਆ ਉਹ ਉੱਡਦਾ ਆ, ਦੇਖ ਲਓ ਤੁਸੀਂ ਪਰ ਦੀ ਚਲਾਈ ਦੇਖ ਲਓ। ਉਹ ਕਬੂਤਰ ਮੁੜ ਗਿਆ ਪਰਾਂ, ਉਹ ਜਾਂਦਾ ਵਧੀਆ ਉੱਡਿਆ। ਹਾਂ, ਅਗਲੀ ਵਾਰ ਦੇਖਦੇ ਇਹਨੂੰ ਕਿਤੇ ਹੋਰ ਪਾਸੇ। ਮਾਲਾ ਪਿੰਡ ਦਾ ਵੀਰੇ, ਮਾਲਾ ਪਿੰਡ।
ਵੀਰੇ ਟਾਈਮ ਹੈ ਤਿੰਨ ਪੱਚੀ ਤੇ।
ਉਹ ਮੁੰਡਾ ਜਿਹੜਾ ਪੱਕਾ ਬੈਠਾ ਨੀ ਇੱਥੇ।
ਕਿੱਥੇ ਦੇ ਨੇ ਬਲਦੇਵ ਨੇ?
ਆ ਗਿਆ ਮੁੰਡਾ ਥੱਲੇ ਦੇ।
ਟਾਈਮ ਹੈ ਰਾਜੂ ਮੋਰਿੰਡਾ।
ਹਾਂਜੀ, ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਵਧੀਆ।
ਬਾਈ ਸ਼ਾਮ ਦਾ ਟਾਈਮ ਹੋ ਚੁੱਕਿਆ ਨਾ?
ਹਾਂਜੀ ਵੀਰੇ।
ਬਾਈ ਬਾਜੀ ਵੰਡ ਹੋਈ ਕਬੂਤਰਾਂ ਨੂੰ?
ਮੰਨ ਲਓ ਬਾਈ, ਕਾਪੀ ਵਾਲੇ ਪਤਾ ਲੱਗਣਾ ਵਾ ਹੁਣ ਤਾਂ।
ਅੱਛਾ ਅੱਛਾ।
ਆਪਣਾ ਸੋਨੀ ਬਾਈ।
ਹਾਂ।
ਮੇਰਾ ਠੇਕੇਦਾਰ ਉਹ ਪੇਂਟਰ ਸਾਹਿਬ।
ਅਰੇ ਸੋਨੀ ਬਾਈ ਆ ਗਏ ਬਾਈ, ਪਿਆਰ ਆ ਭਰਾ ਅਗਲਾ ਆਪਣਾ। ਸੋਨੀ ਵੀਰੇ, ਕੀ ਹਾਲ ਆ?
ਵਧੀਆ ਵਧੀਆ।
ਹੋਰ ਠੀਕ ਹੈ ਜੀ? ਠੀਕ ਆ। ਕਬੂਤਰ ਕਿੰਨੇ ਰਹੇ ਅੱਜ?
ਬਾਈ ਕਾਪੀ ਵਾਲੇ ਪਤਾ।
ਗਿਆਰਾਂ ਰਹਿ ਗਏ ਬਾਈ। ਗਿਆਰਾਂ, ਠੀਕ ਹੈ ਵੀਰੇ। ਬਾਈ ਗਿਆਰਾਂ ਕਬੂਤਰ ਰਹਿ ਗਏ ਬਾਈ ਕਹਿੰਦਾ, ਤੇ ਅਸੀਂ ਗਏ ਉੱਤੇ ਸਾਈਡ ਤੇ, ਤੇ ਬਾਜੀ ਜਦ ਸਾਡੇ ਉਹਨਾਂ ਨੂੰ ਢਾਂਗੀਆਂ ਲੱਗ ਗਈਆਂ, ਤੇ ਬਾਈ ਉਹਨਾਂ ਦਾ ਪਿਆਰ ਬਹੁਤ ਆ ਵੀਰ ਦਾ।
ਆ ਕਰਨੀ ਖੜਾ ਮੁੰਡਾ ਇਹ ਆਪਣਾ।
ਵੀਰੇ ਕਿੰਨੇ ਕਬੂਤਰ ਰਹਿ ਗਏ ਅੱਜ?
ਗਿਆਰਾਂ ਕਬੂਤਰ ਰਹਿ ਗਏ ਵੀਰੇ।
ਠੀਕ ਆ। ਵੀਰ ਉਹਨਾਂ ਨੇ ਬਾਈ ਪਿੰਡ ਓਇੰਦ ਅੱਜ ਦੂਸਰੀ ਬਾਜੀ ਤੀ ਤੇ ਇੱਥੇ ਗਿਆਰਾਂ ਕਬੂਤਰ ਰਹਿ ਗਏ ਹੁਣ।
ਇਕਵੰਜਾ ਛੁੱਟੇ ਸੀ।
ਤੇ ਬਾਈ ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਿਆ ਤੇ ਬਾਈ ਬਾਜੀ ਦਾ ਰੋਟੀ ਪਾਣੀ ਬਹੁਤ ਵਧੀਆ ਬਾਈ ਉਹਨਾਂ ਨੇ ਖਿਲਾਇਆ, ਤੇ ਬਾਈ ਪਿੰਡ ਓਇੰਦ ਬਾਜੀ ਤੀ ਅੱਜ, ਤੇ ਬਾਈ ਬਹੁਤ ਵਧੀਆ ਬਾਜੀ ਕਰਾਈ ਆ, ਸਾਫ ਸੁਥਰੀ ਬਾਜੀ ਹੋਈ ਆ, ਤੇ ਇਹਦੇ ਵਿੱਚ ਵੀਰਾਂ ਦਾ ਯੋਗਦਾਨ ਆ। ਤੇ ਇੱਧਰ ਵੀਰ ਇਹ ਖੜੇ ਆ ਤੇ ਇਹ ਖੜੇ ਆ, ਤੇ ਇਹਨਾਂ ਨੇ ਬਾਈ ਬਹੁਤ ਵਧੀਆ ਬਾਜੀ ਕਰਵਾਈ ਆ।
ਕਾਪੀ ਦੇ ਦੋਵਾਂ ਦਾ, ਤਿੰਨਾਂ ਦਾ ਕਾਪੀ ਦੇ ਤਿੰਨਾਂ ਦਾ।
ਹੈ। ਹਾਂ, ਤੇ ਬਾਕੀ ਵੀ ਲੱਗੇ ਹੋਏ ਆ।
ਵੀਰੇ ਕਿਹਦੇ ਕਿਹਦੇ ਰਹਿ ਗਏ ਬਸ?
ਨੌ ਵੀਰੇ।
ਦਾਣਾ ਬੋਲਦੀ ਛੇਤੀ ਦੀ ਬਸ।
ਦੱਸ ਦਿੰਦੇ ਨੌ ਵੀਰੇ ਕਿਹਦੇ ਕਿਹਦੇ ਰਹਿ ਗਏ। ਪ੍ਰਿੰਸ ਸੇੜੀ, ਰਾਮ ਰੁੜਕੀ, ਮੋੜ ਪੂਨੀਆ, ਸੁੱਖ ਲਠੇੜੀ, ਕੰਗ ਰਾਮਗੜ੍ਹ, ਹੁਸਨ ਓਇੰਦ, ਗਗਨ ਚੱਕਲਾ, ਗਗਨ ਬੱਬੂ ਮੜੌਲੀ, ਰੋਡਾ ਆਉਂਦ, ਮੀਤ ਆਉਂਦ, ਮਨੀ ਅੰਬੋਵਾਲ। ਆਹ ਗਿਆਰਾਂ ਕਬੂਤਰਾਂ ਬਾਈ ਛੇ ਦਾ ਟਾਈਮ ਪੂਰਾ ਕਰਿਆ ਇਕਵੰਜਾ ਕਬੂਤਰਾਂ ਵਿੱਚੋਂ।
ਠੀਕ ਆ ਵੀਰੇ, ਬਹੁਤ ਵਧੀਆ ਵੀਰੇ ਬਾਜੀ ਹੋਈ ਆ। ਤੇ ਵੀਰੇ ਕਬੂਤਰਾਂ ਦਾ ਟਾਈਮ ਪੂਰਾ ਕਰ ਜਿਹੜੇ ਵੀਰੇ ਨਾਂ ਲੱਤੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ ਕਿ ਇੱਧਰ ਢਾਂਗਿਆਂ ਤੇ ਵੀਰ ਆਪਣੇ ਕਬੂਤਰ ਤਾਰ ਰਹੇ ਆ, ਹਨਾ। ਹਾਂ, ਤੇ ਉੱਧਰ
ਬਿੰਦੂ ਮਾਨ
ਤੇ ਉੱਧਰ ਆਪਣਾ ਤੁਸੀਂ ਦੇਖ ਸਕਦੇ ਆ ਲੱਗੇ ਹੋਏ ਨੇ ਵੀਰ ਨੇ ਢਾਂਗਿਆਂ ਦੇ।
ਗਿਆਰਾਂ ਸਹੀ ਹੈ।
ਤੇ ਵੀਰ ਹਜੇ ਵੀ ਮੰਨ ਕੇ ਚਲੋ ਵੀ ਕਬੂਤਰ ਉੱਡ ਰਹੇ ਆ। ਤੇ ਜਿਹੜਾ ਵੀਰ ਆਪਾਂ ਨੇ ਵੀ ਛੱਡਿਆ ਦਾ ਕਬੂਤਰ ਇੱਕ, ਤੇ ਆਪਣਾ ਕਬੂਤਰ ਵੀਰੇ ਬੈਰੀ ਬਹੁਤ ਪਈ ਆ, ਉਹ ਬੈਰੀ ਦੇ ਪੈਣ ਦੇ ਕਾਰਨ ਕਬੂਤਰ ਥੋੜਾ ਸਾਈਡ ਹਿੱਲ ਗਿਆ ਤੇ ਸਹੀ ਵੀ ਆ ਗਿਆ ਤਾਂ ਬਾਹਰ ਦੁਬਾਰੇ ਕੱਟ ਗਿਆ ਟਾਈਮ ਚੋਂ। ਤੇ ਉਸ ਤੋਂ ਬਾਅਦ ਕਬੂਤਰ ਪੂਰਾ ਦਿਨ ਕਰਿਆ ਉਹਨੇ ਕਬੂਤਰ ਨੇ ਵੀ ਬਾਈ, ਕਬੂਤਰ ਨੇ ਆਪਣੇ ਇਮਾਨਦਾਰੀ ਪੂਰੀ ਦਿਖਾਈ ਆ ਤੇ ਬਾਈ ਪੂਰਾ ਉੱਡਿਆ, ਸ਼ਾਮ ਨੂੰ ਬੈਠਿਆ ਉਹ ਵੀ ਕਬੂਤਰ ਬਾਜੀ ਉਧਰ ਵੰਡਣੇ ਸਾਰ ਬੈਠਿਆ। ਤੇ ਆਪਾਂ ਕੋਈ ਗੱਲ ਨਹੀਂ ਵੀਰੇ, ਕੋਈ ਦੁੱਖ ਨਹੀਂ ਹੈਗਾ ਕਿਉਂਕਿ ਉਹਨੇ ਆਪਣਾ ਜ਼ੋਰ ਲਾਇਆ, ਉਹਨੂੰ ਆਪਾਂ ਅਗਲੀ ਬਾਜੀ ਵਿੱਚ ਛੱਡ ਦਿਆਂਗੇ। ਤੇ ਬਾਕੀ ਇਹ ਜੋ ਬਾਜੀ ਦੀ ਗੱਲ ਆ ਵੀਰੇ, ਸਾਫ ਸੁਥਰੀ ਬਾਜੀ ਆ, ਬਹੁਤ ਵਧੀਆ ਕਰਾਈ ਵੀਰ ਉਹਨਾਂ ਨੇ। ਤੇ ਅਗਲੀ ਬਾਜੀ ਆ ਵੀਰੇ ਉਰੇ ਇਨਾਮਾਂ ਦੀ ਬਾਜੀ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ। ਤੇ ਪਹੁੰਚੇ ਮੇਰਾ ਵੀਰ ਹੈ। ਤੇ ਵੀਰੇ ਇੱਕ ਮਿੰਟ ਗੱਲ ਕਰੇ ਹੈ ਵੀਰੇ। ਤੇ ਅਗਲੀ ਬਾਜੀ ਦੀ ਜਿਹੜੀ ਗੱਲਬਾਤ ਉਹ ਵੀ ਕਰ ਰਹੀ ਸੀ ਆਪਾਂ ਨੇ, ਜਿਹੜੀ ਅਗਲੀ ਬਾਜੀ ਆ ਉਹ ਕਿਹੜੀ ਨਾਮਾਂ ਵਾਲੀ ਆ? ਹਾਂਜੀ ਹਾਂਜੀ।
ਹਾਂਜੀ, ਉਹ ਨਾਮ ਵਾਲੀ ਅਠਾਈ ਤਰੀਕ ਦੀ ਹੈ।
ਹਾਂ, ਉਹਦੇ ਬਾਰੇ ਪੂਰੀ ਅਪਡੇਟ ਦੱਸ ਦਿਓ ਮੇਰਾ ਵੀਰ।
ਠੀਕ ਆ ਵੀਰੇ, ਉਹ ਚ ਪੰਦਰਾਂ ਨਾਮ ਆ, ਦੋ ਸੌ ਰੁਪਇਆ ਪਹਿਲਾਂ ਫੜਦੇ ਆ, ਅੱਸੀ ਕਬੂਤਰ ਐਂਟਰ ਕਰਨੇ ਆ।
ਹਾਂਜੀ ਠੀਕ ਆ। ਉਹ ਨਾ ਜਿਹੜੇ ਦੋ ਸੌ ਰੁਪਏ ਤੁਸੀਂ ਫੜ ਰਹੇ ਆ, ਉਹ ਕਦੋਂ ਤੇ ਕਿੰਨੀ ਤਰੀਕ ਤੱਕ ਫੜਨਾ ਵੀਰੇ?
ਉਹ ਦਸ ਤਰੀਕ ਤੱਕ ਆ ਵੀਰੇ,
ਜਿਹੜਾ ਦੋ ਸੌ ਰੁਪਏ ਤੁਸੀਂ ਪਹਿਲਾਂ ਫੜਨਾ, ਨਾਮ ਨਾਮ ਵਾਲੀ ਬਾਜੀ ਹੈ, ਜਿਹੜਾ ਦੋ ਸੌ ਰੁਪਏ ਫੜਨਾ ਉਹ ਤੁਸੀਂ ਇਹਨਾਂ ਨੇ ਪਹਿਲਾਂ ਕਿੰਨੀ ਤਰੀਕ ਤੱਕ ਵੀਰੇ?
ਦਸ ਤਰੀਕ ਪਹਿਲੇ ਅੱਸੀ ਕਬੂਤਰ ਐਂਟਰ ਕਰਨੇ ਆ।
ਦਸ ਤਰੀਕ ਤੱਕ ਫੜਨੇ ਦੋ ਸੌ। ਅੱਸੀ ਐਂਟਰ ਕਰਨੇ, ਹੁਣ ਕਿੰਨੇ ਹੋ ਚੁੱਕੇ ਹੁਣ ਤੱਕ?
ਹੁਣ ਵੀਰੇ ਹੋ ਗਏ ਅੱਧ ਤੋਂ ਉੱਪਰ ਹੋ ਗਏ ਮੈਨੂੰ ਲੱਗਦਾ।
ਠੀਕ ਆ, ਓਕੇ। ਚਾਲੀ ਲਗਭਗ ਚਾਲੀ ਦੇ ਕਬੂਤਰ ਹਲੇ ਕਰੀਬ ਹੋਏ ਵੀਰੇ, ਅੱਸੀ ਉਹ ਐਂਟਰ ਕਰਨੇ। ਉਸ ਤੋਂ ਬਾਅਦ ਵੀਰ ਉਹਨਾਂ ਨੇ ਜਵਾਬ ਦੇ ਦੇਣਾ ਬੰਦੇ ਨੂੰ ਜਿਹਦਾ ਵੀ ਕਬੂਤਰ ਬਾਅਦ ਵਿੱਚ ਹੋਇਆ, ਤੇ ਅੱਸੀ ਉਹ ਐਂਟਰ ਕੀਤੇ ਜਾਣਗੇ।
ਹਾਂਜੀ,
ਠੀਕ ਹੈ ਵੀਰੇ।
ਅਠਾਈ ਤਰੀਕ ਦੀ ਬਾਜੀ ਆ, ਅਠਾਈ ਤਰੀਕ ਦੀ ਵੀਰੇ।
ਬਾਈ ਬਾਈ ਦੀ ਬਾਜੀ ਆ ਹੈ ਅਠਾਈ ਦੀ?
ਹਾਂਜੀ।
ਹਾਂ ਵੀਰੇ ਸੌਰੀ, ਅਠਾਈ ਦੀ ਬਾਜੀ ਆ, ਅਠਾਈ ਦੀ।
ਹੈਲੋ, ਚੱਲੀ ਚਲੋ।
ਚਲੋ ਕਰਦੇ ਆ ਫਿਰ ਆਪਾਂ ਅੱਗੇ ਗੱਲਬਾਤ ਹਨਾ, ਜੋ ਵੀ ਹੋਈ ਅਪਡੇਟ ਨਵੀਂ ਤੁਹਾਨੂੰ ਤੱਕ ਲੈ ਕੇ ਆਵਾਂਗੇ ਆਪਾਂ। ਤੇ ਅੱਜ ਤੱਕ ਤਾਂ ਸਿਰਫ ਇੱਥੇ ਤੱਕ ਤੀ ਵੀਰੇ, ਤੁਹਾਨੂੰ ਆਪਾਂ ਨੇ ਪੂਰੀ ਬਾਜੀ ਕਲੀਅਰ ਦਿਖਾਤੀ ਅੱਜ। ਤੇ ਜੋ ਵੀ ਹੋਏ ਵੀਰੇ ਆਪਣੇ ਕੋਲ ਸੱਚ ਵਾਲਾ ਕੰਮ ਆ, ਆਪਾਂ ਸੱਚਾਈ ਦਿਖਾਉਣੀ ਆ, ਕਿਉਂਕਿ ਬਾਈ ਬਾਜੀ ਸਾਫ਼ ਹੋਈ ਆ ਬਿਲਕੁਲ, ਕੋਈ ਧੋਖੇਧੜੀ ਵਾਲਾ ਕੰਮ ਨਹੀਂ ਤਾਂ। ਠੀਕ ਆ, ਧੰਨਵਾਦ ਵੀਰੇ। ਉਹ ਜੀ ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਤੇ ਇੱਧਰ ਵੀਰ ਉਹਨਾਂ ਹੀ ਇਹ ਆਉ ਪਿੰਡ ਤੋਂ, ਤੇ ਵੀਰ ਉਹਨਾਂ ਨੇ ਘਰ ਤੋਂ ਵੀਰੇ ਦੋ ਕਬੂਤਰ ਛੱਡੇ ਤੇ?
ਹਾਂਜੀ, ਦੋ ਛੱਡੇ ਤੇ ਜੀ।
ਠੀਕ ਆ ਵੀਰ, ਉਹਨਾਂ ਦੇ ਦੋਹੇ ਬਾਈ ਕਬੂਤਰ ਅੱਜ ਉੱਪਰ ਰਹਿ ਗਏ। ਤੇ ਬਾਈ ਬਹੁਤ ਵਧੀਆ ਉਡਾਰ ਹੋਈ ਆ ਕਬੂਤਰਾਂ ਦੀ ਅੱਜ। ਤੇ ਬਾਜੀ ਵੀ ਵੀਰ ਉਹਨਾਂ ਨੇ ਪਿੰਡ ਦੇ ਜਿੰਨੇ ਵੀ ਮੈਂਬਰ ਆ ਸਾਰੇ ਹਨਾ, ਇਹਨਾਂ ਨੇ ਵੀਰੇ ਬਹੁਤ ਵਧੀਆ ਬਾਜੀ ਕਰਵਾਈ ਆ। ਤੇ ਬਾਈ ਰੋਟੀ ਪਾਣੀ ਦੇ ਵਿੱਚ ਖਾਣ ਨੂੰ ਸਾਨੂੰ ਬਹੁਤ ਵਧੀਆ ਮਤਲਬ ਇਹਨਾਂ ਨੇ ਸੇਵਾ ਕਰੀ ਆ ਸਾਰੇ ਬੰਦੇ ਜਿੰਨੇ ਵੀ ਆਏ ਵੇ। ਤੇ ਤੇ ਵੀਰ ਉਹਨਾਂ ਦਾ ਬਹੁਤ ਬਾਈ ਤਹਿ ਦਿਲੋਂ ਧੰਨਵਾਦ ਆ। ਤੇ ਵੀਰ ਉਹਨਾਂ ਨੇ ਬਾਈ ਸਾਡਾ ਬਹੁਤ ਬਹੁਤ ਸਾਰੇ ਬੰਦੇ ਦਾ ਜਿੰਨੇ ਵੀ ਆਏ ਹੋਏ ਤੇ ਇੱਥੇ ਪਿੰਡ ਦੇ ਹੋਰ ਪਿੰਡਾਂ ਦੇ ਜਿੰਨੇ ਵੀ ਬੰਦੇ ਆਏ ਤੇ ਸਾਰਿਆਂ ਦਾ ਬਾਈ ਇਹਨਾਂ ਨੇ ਬਹੁਤ ਸੇਵਾ ਕੀਤੀ ਤਹਿ ਦਿਲੋਂ।
ਅਠਾਈ ਦੀ ਫੇਰ ਪਹਿਲੇ ਅਠਾਈ ਵੀਰੇ, ਅਠਾਈ ਵੀਰੇ, ਅਠਾਈ ਤਰੀਕ ਦੀ ਬਾਜੀ
ਤੇ ਵੀ ਤੁਸੀਂ ਆਪ ਦੱਸੋ ਫਿਰ ਉਹ ਬਾਜੀ।
ਆਪਾਂ ਨੇ ਨਾਮ ਵੀ ਦੇਣੇ ਅਠਾਈ ਤਰੀਕ ਦੀ ਬਾਜੀ ਇੱਕ ਹੋਰ ਆ, ਤੇ ਆਪਾਂ ਗਾਂ ਨੂੰ ਇੱਕ ਬਾਜੀ ਹੋਰ ਕਰਾਉਣੇ, ਆਪਾਂ ਵਧੀਆ ਹੋਰ ਕਰਾਏਂਗੇ।
ਨਾਮ ਦੱਸ ਦੀ।
ਠੀਕ ਨਹੀਂ?
ਤੇ ਬਾਈ ਜੀ ਇਹ ਪਿੰਡ ਇਹ ਵੀਰ ਉਹਨਾਂ ਨੇ ਬਾਈ ਅਠਾਈ ਤਰੀਕ ਦੀ ਬਾਜੀ ਬੋਲੀ ਆ, ਉਹ ਬਾਜੀ ਵੀਰੇ ਇਨਾਮਾਂ ਵਾਲੀ ਬਾਜੀ ਆ।
ਵੀ ਨਾਮ ਕਹੀ
ਪਹਿਲੇ ਨੂੰ ਆਹ ਫਰਾਟਾ ਵੱਖਾ, ਦੂਜੇ ਛੱਤ ਵਾਲਾ।
ਹਾਂਜੀ। ਠੀਕ ਆ।
ਸੱਤ ਕੱਪ ਦਸ ਤੱਕ।
ਵੀਰੇ ਬਹੁਤ ਵਧੀਆ ਬਾਜੀ ਹੋਣੇ ਵਾਲੀ ਆ ਅੱਗੇ, ਕਿਉਂਕਿ ਤਾਂ ਹੋ ਚੁੱਕੀਆਂ ਹੁਣ, ਬਹੁਤ ਵਧੀਆ ਹੋਈਆਂ ਇਹ ਦੋਨੋਂ।
ਆਪਾਂ ਕਰਾਏਂਗੇ ਵੀ ਵੀਰ।
ਤੇ ਬਾਈ ਕਿਉਂਕਿ ਕਬੂਤਰ ਸਭ ਦੇ ਮਿਲੇ ਆ ਉਰੇ ਕਬੂਤਰ, ਹਾਂ, ਕਿਉਂਕਿ ਵੀਰ ਉਹਨਾਂ ਨੇ ਬਾਈ ਕਬੂਤਰ ਵੀ ਬੰਦਿਆਂ ਦੇ ਫੋਨ ਕਰਕੇ ਦਿੱਤੇ, ਸਾਡਾ ਵੀ ਮਿਲਿਆ ਬਾਈ ਪਹਿਲਾਂ ਜਿਹੜੀ ਪਿੱਛੇ ਹੋਈ ਆ। ਤੇ ਬਾਈ ਉਹਦੇ ਵਿੱਚ ਕਿਹਾ ਏ ਤੇ ਬਾਈ ਉਹਨਾਂ ਨੇ ਬਾਈ ਜਿਹੜੀ ਬਾਜੀ ਦੱਸੀ ਆ ਵੀਰੇ, ਪਹੁੰਚਿਓ ਦਮ ਦਮਾ ਕੇ। ਤੇ ਉਹਦੇ ਵਿੱਚ ਵੀਰੇ ਇਹਨਾਂ ਟਾਈਮ ਆ ਬਾਜੀ ਦੋ ਸੌ ਰੁਪਏ ਪਹਿਲਾਂ ਐਂਟਰ ਹੋਣਾ ਬਾਜੀ ਦਾ, ਹਨਾ ਵੀਰੇ? ਹਾਂ ਹਾਂ, ਤੇ ਅੱਸੀ ਕਬੂਤਰ, ਅੱਸੀ ਕਬੂਤਰ ਵੀਰੇ, ਅੱਸੀ ਕਬੂਤਰ ਐਂਟਰ ਕਰਨੇ ਨਾ ਉਰੇ।
ਹੋ ਗਏ ਵੀਰੇ।
ਹਾਂ, ਤੇ ਵੀਰ ਉਹਨਾਂ ਨੇ ਬੋਲੇ ਤੇ ਬਾਈ ਅੱਸੀ ਕਬੂਤਰ ਐਂਟਰ ਕਰਨੇ, ਚਾਲੀ ਹੋ ਚੁੱਕੇ ਆ। ਤੇ ਕਿਸੇ ਵੀ ਵੀਰ ਨੇ ਕਰਾਉਣੇ ਤੇ ਵੀਰ ਆਪਣਾ ਨੰਬਰ ਬੋਲਿਓ।
ਨੰਬਰ
ਤੇ ਕੋਈ ਵੀ ਨੰਬਰ ਬੋਲ ਦਿਓ, ਕੋਈ ਗੱਲ ਨਹੀਂ, ਕਾਲ ਆਉਂਗੀ।
ਸਤਾਨਵੇਂ ਅੱਠ ਗਿਆਰਾਂ ਚੁਰੰਜਾ ਚਾਰ ਅਠਾਰਾਂ।
ਹਾਂ ਫੇਰ ਬੋਲਿਓ।
ਸਤਾਨਵੇਂ ਅੱਠ ਗਿਆਰਾਂ ਚੁਰੰਜਾ ਚਾਰ ਅਠਾਰਾਂ।
ਠੀਕ ਆ ਵੀਰੇ।
ਹਾਂ।
ਤੇ ਬਾਈ ਅੱਜ ਹਾਂ
ਸਲੇਂਪਰ ਬਾਜੀ ਆ ਵੀਰ ਆਪਣੀ ਦਸ ਤਰੀਕ ਦੀ ਹੈ ਉਹ ਵੀ ਇੱਕਣੇ ਆ, ਆਪਾਂ ਨਹੀਂ ਕਰਾਉਣੀ ਆ ਪਹਿਲਾ ਤੇ ਦੂਆ ਕੱਪ ਦੇਣੇ ਆ।
ਉਹ ਵੀ ਉਹ ਵੀ ਉਹ ਵੀ ਆਪਣੇ ਆ ਮੁੰਡੇ ਸਲੇਂਪਰ
ਠੀਕ ਆ।
ਆ ਮੁੰਡਾ ਖੜਾ ਸਲੇਂਪਰ ਵਾਲਾ ਵੀ ਆਪਣਾ ਹੀ ਮੁੰਡਾ।
ਠੀਕ ਆ ਨਾ? ਉਹ ਆਪਾਂ ਨਹੀਂ ਬਾਜੀ ਕਰਾਉਣੀ ਆ, ਆਪਣੀ ਬਾਜੀ ਆ, ਉੱਥੇ ਵੀ ਜ਼ਰੂਰ ਪਹੁੰਚਿਓ, ਇਹ ਦਸ ਤਰੀਕ ਦੀ।
ਠੀਕ ਆ, ਠੀਕ ਆ। ਠੀਕ ਆ ਵੀਰੇ।
ਦੋ ਕੱਪ ਦੇਣੇ ਆ ਵੀਰੇ ਫਸਟ ਸੈਕਿੰਡ ਨੂੰ।
ਓਕੇ ਜੀ, ਓਕੇ।
ਕੱਲ ਨੂੰ ਮਿਲੂਗਾ ਫਿਰ ਤੁਹਾਡਾ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ ਬਾਈ, ਬਹੁਤ ਬਹੁਤ।
ਯਾਰ ਜਿਹਦੇ ਰਾਤ ਰਹਿ ਗਏ ਕਬੂਤਰ ਕੱਲ ਨੂੰ ਮਿਲੂਗੇ।
ਵੀਰ ਬਣ ਦੇ ਆਪਣੇ
ਵੀਰ ਬਣ ਕੇ ਆਪ ਸਾਜਰੇ ਆਏ ਹੋ, ਹੁਣ ਸਾਨੂੰ ਤਾਂ ਇਹਨਾਂ ਪਤਾ ਕਬੂਤਰ ਕੀਦਾ।
ਬਿਲਕੁਲ, ਬਿਲਕੁਲ। ਸਹੀ ਗੱਲ ਆ।
ਤੇ ਪੁੱਛਾ ਕਬੂਤਰੀ ਮੈਂ
ਬਾਈ ਦਵਾਈ, ਹਾਂ ਦਵਾਈ।
ਕਿਉਂਕਿ ਬਾਈ ਗੱਲ ਇਹ ਆ ਵੀ ਜਿਹੜੇ ਬੰਦੇ ਦਾ ਇਹ ਤਾਂ ਉਡਾਉਣੇ ਵਾਲੇ ਆ, ਇਹਨਾਂ ਦੇ ਕਬੂਤਰ ਚਲੋ ਜਿੱਤਦੇ ਆ, ਇਹਨਾਂ ਨੂੰ ਕੋਈ ਲੋੜ ਨਹੀਂ ਕਿਸੇ ਦਾ ਫੜਨੇ ਦੀ ਨਾਲ, ਜਦ ਕਿ ਇਹਨਾਂ ਕੋਲ ਕੋਈ ਕਬੂਤਰ ਬਾਈ ਡੰਡਾ ਮਾਰ ਕੇ ਉਡਾਉਣੇ ਵਾਲੇ ਬੰਦੇ ਆ। ਠੀਕ ਆ, ਇਹਦਾ ਮੋੜੂਗੇ ਬਾਈ ਸਭ ਦਾ ਕਬੂਤਰ ਇਹ, ਹਨਾ?
ਨਾ ਵੀਰੇ ਕੱਲ ਨੂੰ।
ਨਹੀਂ ਵੀਰੇ, ਆਪਾਂ ਨੇ ਯਾਰ ਬਾਹਰ ਵੀ ਜਾਣਾ ਆਪਾਂ ਨੇ ਵੀ ਆਪਣੀ।
ਤੇ ਇੱਧਰ ਬਾਈ ਅੱਜ ਮੇਰੇ ਨਾਲ ਮੇਰੇ ਚਾਚਾ ਵੀ ਆਇਆ ਤਾਂ, ਤੇ ਵੀਰੇ ਅੱਜ ਪਤਾ ਕਹਾਣੀ ਕਿਆ ਹੋਈ, ਅਸੀਂ ਕਬੂਤਰ ਛੱਡਿਆ ਤਾਂ ਅੱਜ ਉਰੇ ਤੁਹਾਡੇ ਪਿੰਡ, ਤੇ ਮੈਂ ਤੁਹਾਨੂੰ ਸੱਚਾਈ ਦੱਸਣ ਲੱਗਾ ਜਿੰਦੇ ਆਪਣੀ ਜਿਹੜੀ ਅੱਜ ਹੋਈ ਆ। ਤੇ ਵੀਰੇ ਮੇਰਾ ਕਬੂਤਰ ਜੋ ਐਂਡ ਤੱਕ ਹੁਣੀ ਬੈਠਾ ਜਦ ਕਬੂਤਰ ਵੰਡ ਹੋਏ ਆ।
ਹਰੇ ਦਾ ਟੂਸੇ ਵਾਲਾ।
ਹਾਂ, ਉਹ ਉਹਦਾ ਹਲਕਾ ਜਿਹਾ ਘੰਡ ਹਰਾ ਤਾਂ ਤੇ ਉਹਦੇ ਇੱਥੇ ਹਰਾ ਜਿਹਾ ਡੰਡਾ ਤਾਂ ਕੱਛ ਮਾਤਾ।
ਬਹੁਤ ਵਧੀਆ, ਸਵੇਰੇ ਵੈਰੀ ਪਈ ਆ।
ਹਾਂ, ਤੇ ਬਾਈ ਉਹ ਕਬੂਤਰ ਸਮਾਣੇ ਚ ਚਲੇ ਗਿਆ ਤਾਂ ਤੇ ਉਧਰ ਹੈ, ਹਾਂ ਹਾਂ, ਉਹ ਕਬੂਤਰ ਵੀਰੇ ਆਪਣਾ ਆ ਗਿਆ ਤਾਂ ਇੱਥੇ, ਤੇ ਉਹ ਕਬੂਤਰ ਬਾਈ ਪੂਰਾ ਦਿਨ ਉੜਿਆ, ਉਹਨੂੰ ਅਗਲੇ ਪਿੰਡ ਛੱਡਾਂਗੇ ਆਪਾਂ।
ਆਪਣੇ ਕੋਈ ਵੀਰ ਕਰਾਏ ਇਉਂ ਦਸਮਾਣੇ।
ਅੱਜ ਮੈਨੂੰ ਵੀਰੇ ਹਾਂ, ਅੱਜ ਮੈਨੂੰ ਖੁਸ਼ੀ ਪਤਾ ਕਿਆ ਭਰਾ ਮੇਰੇ, ਅੱਜ ਖੁਸ਼ੀ ਇਹ ਆ ਵੀ ਯਾਰ ਮੇਰਾ ਕਬੂਤਰ ਜਿੱਤਿਆ ਅੱਜ, ਮੈਨੂੰ ਪੈਸੇ ਪੂਸੇ ਦਾ ਕੋਈ ਮਤਲਬ ਨਹੀਂ ਹੈਂ?
ਬਾਈ ਉਹ ਉਹਨਾਂ ਟੱਪਲਾ ਖਾ ਕੇ ਚਲੀ ਗਿਆ।
ਹਾਂ, ਕਿਉਂਕਿ ਵੀਰੇ ਕੱਲ ਦਾ ਭੁੱਖਾ ਕਬੂਤਰ ਹੁਣ ਗਿਰਿਆ ਹੈ, ਬੈਰੀ ਬਹੁਤ ਪਈ ਵੀਰੇ।
ਬੈਰੀ ਬਹੁਤ ਪਈ।
ਹਾਂ, ਸਹੀ ਗੱਲ ਆ।
ਜ਼ਿਆਦਾ ਨਜਾਇਜ਼ ਪਈ ਆ।
ਜਦੇ ਅਗਲਾ ਵੀ
ਦੇਖ ਬੈਰੀ ਨੇ ਅੱਜ ਕਿੰਨੀਆਂ ਝੱਟਾਂ ਲਾਈਆਂ।
ਨਹੀਂ ਹਿੱਲਿਆ ਕਬੂਤਰ ਵੀ।
ਹਾਂ ਹਾਂ ਹਾਂ, ਸਹੀ ਗੱਲ ਆ।
ਬਹੁਤ ਝੱਟਾਂ ਲਾਈਆਂ, ਬੈਰੀ ਹਿੱਲੀ ਉਹ ਨਹੀਂ।
ਤੇ ਬਾਕੀ ਵੀਰੇ ਆਪਣਾ FatehVlog ਚੈਨਲ ਆ ਜਿਹੜਾ, ਉਹਦੇ ਵਿੱਚ ਆਪਾਂ ਅਪਡੇਟ ਦੱਸ ਰਹੇ ਕਿ ਕਿਸੇ ਵੀ ਕਬੂਤਰ ਵੀਰ ਦਾ ਬਿਮਾਰ ਹੋਵੇ ਜਾਂ ਕੁਝ ਹੋਵੇ, ਕਿਉਂਕਿ ਵੀਰੇ ਆਪਾਂ ਫ੍ਰੀ ਮਾ ਹੈ।